ਕਹੈ Nanak ਸੁਣੋ ਸੰਤੋ ਸ਼ਬਦ ਧਰੋ ਪਿਆਰੋ।
ਇਸ ਕਰਕੇ ਸੰਤਾਂ ਨੂੰ Nanak ਕਹਿੰਦਾ, ਤੁਸੀਂ ਬਥੇਰੀ ਮਾਲਾ ਫੇਰ ਲਈ, ਬਥੇਰੇ ਪਖੰਡਵਾਦ ਕਰ ਲਏ, ਬਥੇਰੇ ਤੀਰਥ ਇਸ਼ਨਾਨ ਕਰ ਲਏ, ਕੁਛ ਨਹੀਂ ਮਿਲਿਆ ਕਿਸੇ ਨੂੰ, ਮੈਨੂੰ ਵੀ ਨਹੀਂ ਮਿਲਿਆ, ਤੁਹਾਡੇ ਵਿੱਚੇ ਸੀ ਮੈਂ। ਇਹ ਚਿੱਟੇ ਕੱਪੜੇ ਵਾਲੇ ਮਾਲਾਧਾਰੀ ਸੰਤੋ,
ਸ਼ਬਦ ਧਰੋ ਪਿਆਰੋ।
ਆ ਜਿਹੜਾ ਸ਼ਬਦ ਹੈ ਨਾ,
ਸੱਚਾ ਨਾਮ ਦਾ।
ਅੰਤਰਾਤਮਾ ਦੀ ਆਵਾਜ਼ Gurbani, ਇਹਦੇ ਨਾਲ ਪਿਆਰ ਕਰ ਲਓ, ਇਹ ਚੋਂ ਮਿਲ ਜਾਣਾ ਸਭ ਕੁਝ ਜਿਹੜਾ ਭਾਲਦੇ ਹੋ। ਇਹ ਉਪਦੇਸ਼ ਹੈ ਸੱਚਖੰਡ ਦਾ, ਇਹਦੇ ਨਾਲ ਪਿਆਰ ਕਰੋ, ਇਹਦੇ ਨਾਲ ਈਰਖਾ ਨਾ ਕਰੋ। ਈਰਖਾ ਕਰਦੇ ਸੀ ਉਹਦੇ ਨਾਲ, ਈਰਖਾ ਕਰਦੇ, ਹੁਣ ਵੀ ਈਰਖਾ ਕਰਦੇ ਨੇ। ਉਹ ਈਰਖਾ ਉਦੋਂ ਵੀ ਕਰਦੇ ਸੀ, ਤਾਂ ਹੀ ਕਿਹਾ ਚਿੱਟੇ ਜਿਨਕੇ ਕੱਪੜੇ ਮੈਲੇ ਚਿੱਤ ਕਠੋਰ ਜੀਓ, ਤੀਜੇ ਪਾਤਸ਼ਾਹ ਨੇ ਕਿਹਾ ਹੈ। ਇਹਦੇ ਨਾਲ ਈਰਖਾ ਕਰਦੇ ਸੀ ਵੀ ਸਾਡੀ ਰੋਜੀ ਰੋਟੀ ਬੰਦ ਕਰਦਾ ਹੈ। ਤੇ ਫਿਰ ਸੰਤ ਸੀਗੇ ਬਨਾਰਸ ਕੇ ਠੱਗ ਤੇ, ਤਾਂ ਹੀ ਕਿਹਾ Kabir ਨੇ ਬਨਾਰਸ ਕੇ ਠੱਗ ਨੇ।
ਸਾਚਾ ਨਾਮ ਮੇਰਾ ਆਧਾਰੋ।
ਮੇਰਾ ਆਧਾਰ, ਮੈਂ ਸਾਚੇ ਨਾਮ ਨੂੰ ਆਧਾਰ ਬਣਾਇਆ। ਸਾਚੇ ਨਾਮ ਨੂੰ ਆਧਾਰ ਜਦੇ ਬਣਾਇਆ ਜਾਊਗਾ ਜਦ ਇਹ ਸ਼ਬਦ ਨਾਲ ਤੁਸੀਂ ਪ੍ਰੇਮ ਕਰੋਗੇ। ਪ੍ਰੇਮ ਕਰੋਗੇ ਜੋ ਸਭ ਕੁਝ ਮਿਲ ਜਾਊਗਾ, ਤੁਹਾਨੂੰ ਵੀ ਮਿਲ ਸਕਦਾ। ਮੇਰਾ ਆਧਾਰ ਸਾਚਾ ਨਾਮ ਹੈ, ਮੈਨੂੰ ਸ਼ਾਂਤੀ ਹੈ, ਮੈਨੂੰ ਆਨੰਦ ਹੈ, ਕਿਉਂ ਮੈਂ ਇਹ ਜਿਹੜਾ ਉਪਦੇਸ਼ ਲਿਆ ਭਗਤਾਂ ਦੀ ਬਾਣੀ ਦਾ, Guru Nanak ਦੀ ਬਾਣੀ ਦਾ, ਗੁਰੂ ਅੰਗਦ ਦੀ ਬਾਣੀ ਦਾ ਉਪਦੇਸ਼ ਜਿਹੜਾ ਮੈਂ ਲਿਆ, ਮੈਂ ਉਹਦੇ ਨਾਲ ਪ੍ਰੇਮ ਕੀਤਾ, ਮੇਰੇ ਹਿੱਤ ਵਿੱਚ ਹੈ ਗੱਲ। ਅਵਸਥਾ ਬਦਲ ਗਈ, ਆਨੰਦ ਹੋ ਗਿਆ। ਤੁਸੀਂ ਵੀ ਇਹਦੇ ਨਾਲ ਪ੍ਰੇਮ ਕਰੋ, ਇਹਦੇ ਨਾਲ ਨਫ਼ਰਤ ਨਾ ਕਰੋ। ਇਹਨੂੰ ਇਹ ਨਾ ਮੰਨੋ ਸਾਡੇ ਖਿਲਾਫ ਹੈ ਵੀ ਸਾਨੂੰ ਕਹਿ ਤਾਂ ਤੁਸੀਂ ਸਿੱਖੇ ਨਹੀਂ। ਉਹ ਸਿੱਖ ਨਹੀਂ ਸੱਚ ਬੋਲਿਆ, Sikhi ਮੰਨੀ ਬੈਠੇ ਹੋ, ਤੁਹਾਡਾ ਹੀ ਨੁਕਸਾਨ ਹੈ। ਜਿੰਨਾ ਚਿਰ ਮੰਨਦੇ ਰਹੋਗੇ ਸਿੱਖਾਂ, ਤੁਹਾਡਾ ਨੁਕਸਾਨ ਹੈ। ਇਹ ਖਹਿੜਾ ਨਹੀਂ ਛੁੱਟਣਾ। ਤੇ ਨਿਸ਼ਾਨ ਦੀ ਅੱਗੇ ਜਲਦੇ ਰਹੋਗੇ, ਜੰਮਣ ਮਰਨਾ ਬਣਿਆ ਰਹੂਗਾ। ਪਰ ਗੁਰੂਆਂ ਦੀ ਬਦਨਾਮੀ ਹੈ, Gurbani ਦੀ ਵੀ ਬਦਨਾਮੀ ਹੈ। Gurbani ਦੀ ਬਦਨਾਮੀ ਨਹੀਂ ਵੀ ਇਹ ਤਾਂ ਜੀ ਦਵਾਈਓ ਗਲਤ ਹੈ, Gurbani ਦਾ ਕੋਈ ਤਾਕਤ ਹੀ ਹੈ ਨਹੀਂ। ਕਸੂਰ ਸਾਡਾ ਹੈ, ਬਦਨਾਮੀ ਹੋਊਗੀ Gurbani ਦੀ। ਰਿਜ਼ਲਟ ਨਹੀਂ ਠੀਕ ਆਉਂਦੇ। ਜੇ ਰਿਜ਼ਲਟ ਨਹੀਂ ਠੀਕ ਆ ਰਹੇ Gurbani ਦੇ, ਸਿੱਖਾਂ ਦੇ ਕੋਲ ਰਿਜ਼ਲਟ ਹੈ ਨਹੀਂ, ਕਿਤੇ ਲੋਕਾਂ ਨੂੰ ਸ਼ੱਕ ਹੋ ਜੂ ਇਹਦੇ ਤਾਂ ਹੀ ਕੱਖ ਨਹੀਂ Gurbani 'ਚ। ਭਈ ਇੱਕ ਦਵਾਈ ਚੱਲ ਰਹੀ ਹੈ ਜਾਂ ਸਾਰੇ ਮਰੀਜ਼ਾਂ ਦੀ, ਮਰੀਜ਼ ਨੇ ਇੱਕ ਹਸਪਤਾਲ ਦੇ ਵਿੱਚ ਲੱਖਾਂ ਹੀ, ਉੱਥੇ ਇੱਕ ਦਵਾਈ ਦਾ ਪ੍ਰੀਖਣ ਹੋ ਰਿਹਾ ਹੈ, ਰਿਜ਼ਲਟ ਆ ਨਹੀਂ ਰਹੇ, ਤੇ ਦਵਾਈ ਤੇ ਸ਼ੰਕਾ ਚਲੀ ਜਾਊਗੀ। ਸਿੱਖਾਂ ਤੇ ਪ੍ਰੀਖਣ ਹੋ ਰਿਹਾ ਹੈ Gurbani ਦਾ, ਅੱਜ ਦੁਨੀਆ ਦੇਖ ਰਹੀ ਹੈ, ਇੰਜੈਕਸ਼ਨ ਸਿੱਖਾਂ ਦੇ ਲੱਗ ਰਹੇ ਨੇ, ਸਿੱਖਾਂ ਨੂੰ ਕੋਈ ਅਸਰ ਨਹੀਂ ਹੋ ਰਿਹਾ। ਲੋਕ ਕਹਿਣਗੇ Gurbani 'ਚ ਅਸਰ ਨਹੀਂ ਹੈ। ਜੇ ਇਧਰ ਨੂੰ ਚਲੇ ਗਏ ਲੋਕਾਂ ਦਾ ਖਿਆਲ, ਫਿਰ ਕੀ ਹੋਊਗਾ? ਕਸੂਰ ਸਾਡਾ ਹੈ, ਸ਼ੱਕ Gurbani ਤੇ ਚਲੀ ਜਾਣੀ ਹੈ ਸੰਸਾਰ ਦੀ। ਸੰਸਾਰ ਦੀ ਕੀ ਸਿੱਖਾਂ ਦੀ ਆਪਣੀਆਂ ਸ਼ੱਕਾਂ ਵੀ ਕੁਝ ਨਹੀਂ ਹੈ, ਤਾਂ ਹੀ ਤਾਂ ਮੰਨਦੇ ਨਹੀਂ। ਮਾਇਆ ਮੰਗਦੇ ਨੇ ਦਮਾ ਦਮ, ਮੰਗੇ ਦਮਾ ਦਮ, ਇਹ ਕਾਹਦੇ ਨਹੀਂ ਮੰਗਦੇ? ਨਾਮ ਕਾਹਦੇ ਨਹੀਂ ਮੰਗਦੇ? ਲੋੜ ਨਹੀਂ, ਇਹ ਤਾਂ ਲੋੜ ਨਹੀਂ। ਜੇ ਲੋੜ ਨਹੀਂ ਤਾਂ ਵੀ ਸਿੱਖ ਨਹੀਂ। ਜਿਹਨੂੰ ਨਾਮ ਦੀ ਲੋੜ ਨਹੀਂ ਕੀ ਸਿੱਖ ਹੈ? ਜੇ ਨਾਮ ਦੀ ਭੁੱਖ ਨਹੀਂ ਕੀ ਸਿੱਖ ਹੈ? ਫਿਰ ਵੀ ਸਿੱਖਾਂ ਅਸੀਂ। ਤੇ ਬਾਕੀ ਦੁਨੀਆ ਤਾਂ ਮੰਨੂਗੀ ਜੇ ਰਿਜ਼ਲਟ ਆਉਣਗੇ ਇਹਦੇ। ਕੁਛ ਆਦਮੀ ਵੀ ਰਿਜ਼ਲਟ ਦਿਖਾ ਦੇਣਗੇ ਨਾ ਠੀਕ, ਸੰਸਾਰ ਦੇ ਵਿੱਚ ਦੁਨੀਆ ਫਟਾਫਟ ਅਡਾਪਟ ਕਰ ਲੂਗੀ ਦਵਾਈ ਨੂੰ, ਖਾਣ ਲੱਗ ਜੂਗੀ। ਕੁਛ ਤਾਂ ਨਿਕਲੋ ਵਿੱਚੋਂ, ਬਾਕੀ ਛੱਡੋ। 100, 200, 400 ਮਰੀਜ਼ ਵੀ ਠੀਕ ਹੋ ਜਵੇ ਤਾਂ ਵਿਸ਼ਵਾਸ ਹੋ ਜਾਂਦਾ ਦੂਜੇ ਆਦਮੀ ਨੂੰ, ਭਾਈ ਇਹ ਪਰਹੇਜ਼ ਨਹੀਂ ਰੱਖਦੇ, ਦੂਜੇ ਪਰਹੇਜ਼ ਨਹੀਂ ਰੱਖਦੇ, ਜਿਹੜਾ ਕੁਝ ਕਿਹਾ ਆ ਨਾ ਕਰੋ ਵਿੱਚੋਂ ਵੀ ਕਰੀ ਜਾਂਦੇ ਨੇ। ਕੀ ਕਰ ਰਹੇ ਹਾਂ ਅਸੀਂ? ਸਾਡੇ ਤੇ ਖੜੀ ਹੈ ਗੱਲ Gurbani ਨੂੰ ਸੰਸਾਰ ਮੰਨੂ ਜਾਂ ਨਾ ਮੰਨੂ। ਸਿੱਖਾਂ ਦੇ ਮੋਢਿਆਂ ਤੇ ਸਿੱਟਿਆ ਹੋਇਆ ਸਭ ਕੁਝ, ਖਾਲਸੇ ਨੂੰ ਗੁਰਿਆਈ ਦਿੱਤੀ ਹੈ, ਤੁਸੀਂ ਮੰਨਣੀ ਹੈ ਪਹਿਲਾਂ ਤਾਂ ਸੰਸਾਰ ਮੰਨੂਗਾ। ਅਸੀਂ ਨਾ ਮੰਨਾਂਗੇ ਹੋਰ ਕੌਣ ਮੰਨੂਗਾ ਫਿਰ? ਹੋਰ ਕੌਣ ਮੰਨੂ? ਕਿਰਾਏ ਤੇ ਆਦਮੀ ਨਹੀਂ ਮੰਨਦੇ ਹੁੰਦੇ ਲਿਆ ਕੇ, ਪੈਸਾ ਆ ਜਾਂਦਾ ਕਿਰਾਏ ਤੇ ਬੰਦੇ ਰੱਖ ਲਓ, ਉਹ ਮੰਨਣ Gurbani, ਕੋਲ ਬਥੇਰੀ ਹੈ ਸਾਡੇ ਕੋਲ, ਅਸੀਂ ਮੰਨਣੀ ਨਹੀਂ। ਅਸੀਂ ਤਾਂ ਸਭ ਕੁਝ ਕਿਰਾਏ ਤੇ ਕਰਾਉਣ ਲੱਗੇ, ਪ੍ਰਚਾਰ ਕਿਰਾਏ ਤੇ, ਅਖੰਡ ਪਾਠ ਕਿਰਾਏ ਤੇ, Kirtan ਕਿਰਾਏ ਤੇ, ਨੌਕਰ ਰੱਖੇ ਨੇ, ਸਭ ਪੈਸੇ ਨਾਲ ਕਰਾ ਰਹੇ ਕੰਮ। ਤੇ ਪੈਸੇ ਨਾਲ ਕੋਈ ਬੰਦੇ ਬਹੁਤ ਗਰੀਬ ਲੈ ਲਓ ਵੀ ਭਾਈ ਤੁਸੀਂ Gurbani ਮੰਨੋ, ਤੁਹਾਡਾ ਇੰਨੀ ਇੰਨੀ ਤਨਖਾਹ ਲਾ ਦਿੰਦੇ, ਇਹ ਵੀ ਕਿਰਾਏ ਤੇ ਕਰਾ ਲਓ, 50-50 ਹਜ਼ਾਰ ਰੁਪਇਆ ਲਾ ਦਿਓ। ਜਿਹੜੇ ਵਿਚਾਰੇ ਝੁੱਗੀਆਂ ਵਾਲੇ ਨੇ, ਮਹੀਨੇ ਦਾ 50,000 ਰੁਪਇਆ ਤੁਹਾਨੂੰ ਭਾਈ Gurbani ਮੰਨੋ, ਪਰ ਉਹ ਮੰਨ ਲੈਣਗੇ ਸ਼ਾਇਦ, ਉਹ ਗਰੀਬ ਮੰਨ ਵੀ ਲਵੇ।
ਰਿਜ਼ਲਟ ਉਹਨਾਂ ਦੇ ਕੱਢ ਕੇ ਦਿਖਾ ਦਿਓ ਫਿਰ। ਦੁਨੀਆ ਦਾ ਭਰੋਸਾ ਹੋ ਜਾ Gurbani ਤੇ। ਇੱਧਰ ਲਾ ਲਓ ਚਲੋ ਪੈਸਾ, ਜੇ ਆਪ ਨਹੀਂ ਮੰਨਣੀ। ਹਾਂਜੀ।